ਇਹ ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨਦੀਆਂ ਨੇ ਜਿਨ੍ਹਾਂ ਨੇ ਹਾਲ ਹੀ ਵਿੱਚ ਸੰਤ ਬਾਬਾ ਗੁਰਵਿੰਦਰ ਸਿੰਘ ਮਾਂਡੀਵਾੜੀਆਂ ਨਾਲ ਮੁਲਾਕਾਤ ਕੀਤੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸੰਤ ਬਾਬਾ ਗੁਰਵਿੰਦਰ ਸਿੰਘ ਵਾਲੀਆਂ ਵੱਲੋਂ ਕਰਵਾਏ ਗਏ ਗੁਰਮਤ ਸਮਾਗਮ ਦੌਰਾਨ ਗੁਰਪ੍ਰੀਤ ਕੌਰ ਮਾਨ ਨੇ ਪਹੁੰਚ ਕੇ ਹਾਜ਼ਰੀ ਭਰੀ ਤੇ ਗੁਰੂ ਚਰਨਾਂ 'ਚ ਮੱਥਾ ਟੇਕਿਆ। ਇਸ ਸਮਾਗਮ ਦੌਰਾਨ ਗੁਰਪ੍ਰੀਤ ਮਾਨ ਨੇ ਸੰਗਤਨ ਨੂੰ ਵੀ ਸੰਬੋਧਿਤ ਕੀਤਾ ਕਿ ਸ਼ਬਦ ਕੀਰਤਨ ਵੀ ਸੁਣੇ। ਇਹਨਾਂ ਤਸਵੀਰਾਂ ਨੂੰ ਗੁਰਪ੍ਰੀਤ ਮਾਨ ਨੇ ਆਪਣੇ ਸੋਸ਼ਲ ਮੀਡੀਆ 'ਤੇ ਸ਼ੇਅਰ ਕੀਤਾ ਹੈ ਤੇ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰ ਗੁਰਪ ਖਿਆ ਸ਼ਾਹਪੁਰ ਅਫਗਾਨਾ ਵਿਖੇ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ 531ਵੇਂ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਮੰਡੀ ਵਾਲਿਆਂ ਵੱਲੋਂ ਕਰਵਾਏ ਗੁਰਮਤ ਸਮਾਗਮ ਦੌਰਾਨ ਹਾਜ਼ਰੀ ਭਰੀ ਗੁਰੂ ਚਰਨਾਚ ਮੱਥਾ ਟੇਕਿਆ ਤੇ ਸੰਗਤ ਨਾਲ ਸ਼ਬਦ ਕੀਰਤਨ ਦਾ ਆਨੰਦ ਮਾਣਿਆ ਮਾਨ ਸਤਕਾਰ ਦੇਣ ਲਈ ਸ਼ਬਦਾ ਦਿলো ਧੰਨਵਾਦ ਇਸ ਸਮਾਗਮ ਦੌਰਾਨ ਗੁਰਪ੍ਰਿਤ ਮਾਨ ਨੇ ਸੰਗਤ ਨੂੰ ਸੰਬੋਧਨ ਕਰਦਿਆਂ ਸਪੀਚ ਵੀ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦੀ ਆਂ ਕਿ ਅੱਜ ਮੈਨੂੰ ਇੱਥੇ ਸਮਾਗਮ 'ਚ ਪਹੁੰਚਣ ਦਾ ਮੌਕਾ ਮਿਲਿਆ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਸਾਧ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਕਹਿੰਦੇ ਪ੍ਰਮਾਤਮਾ ਦੀ ਜਬੰਦਗੀ 'ਚ ਜੁੜਨਾ ਉਹ ਵੀ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਹਰ ਬੰਦਾ ਰੱਬ ਦਾ ਨਾਮ ਵੀ ਨਹੀਂ ਲੈ ਸਕਦਾ ਜੇ ਕਰਮਾਂ 'ਚ ਹੈ ਤਾਂ ਹੀ ਰਬਾਬ ਦੇ ਰਸਤੇ ਤਰਾਉਂਦਾ ਤੇ ਕੋਈ ਸਾਥ ਸੰਗਤ ਚ ਬੈਠ ਕੇ ਆਪਦਾ ਨਾਮ ਜਪਾਉਂਦਾ ਜੇ ਆਪਾਂ ਗੱਲ ਕਰ ਲਈਏ ਸਮਾਗਮ ਦੀ ਬਹੁਤ ਸੋਹਣਾ ਸਮਾਗਮ ਲੀਕਿਆ ਪਿੰਡ ਦੀ ਸਾਰੀ ਨਗਰ ਦੀ ਸਾਰੀ ਸਾਥ ਸੰਗਤ ਨੇ ਤੇ ਬੜਾ ਮਾਣ ਖੁਸ਼ ਹੋਇਆ ਇੱਥੇ ਪਹੁੰਚ ਕੇ ਜਦੋਂ ਵੀ ਸਮਾਗਮ ਦੀ ਗੱਲ ਹੁੰਦੀ ਹੈ ਮੈਨੂੰ ਪਰਸਨਲ ਤੌਰ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਕਿਉਂਕਿ ਸਾਨੂੰ ਸ਼ੁਰੂ ਤੋਂ ਸਾਡੇ ਮਾਪਿਓ ਨੇ ਇਹੀ ਕੁਝ ਸਿਖਾਇਆ ਜਦੋਂ ਤੋਂ ਹੋ ਸਭਾਲੀ ਹੈ ਸਾਡੇ ਮਾਪਿਓ ਸਾਨੂੰ ਗੁਰੂ ਦੇ ਲੜ ਲਾਉਂਦੇ ਸੀ ਸਮਾਗਮਾਂ ਤੇ ਲੈ ਕੇ ਜਾਂਦੇ ਸੀ ਤੇ ਜਦੋਂ ਅੱਜ ਵੀ ਅਸੀਂ ਸੰਗਤ 'ਚ ਬੈਠਦੇ ਹਾਂ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਮਨ ਨੂੰ ਸ਼ਾਂਤੀ ਮਿਲਦੀ ਹੈ ਮੈਂ ਹਮੇਸ਼ਾ ਗੱਲ ਕਰਦੀ ਹੁੰਦੀ ਆ ਕਿ ਜਿੰਨਾ ਵੀ ਪ੍ਰਚਾਰ ਸਿੱਖੀ ਦਾ ਹੋਵੇ ਉਹਨਾਂ ਹੀ ਘੱਟ ਹੈ बड़े महापुरुष ने जो दूर-दूर जाके सिखी दा प्रचार कर रहे ने ਲੋਕਾਂ ਨੂੰ ਸਿੱਖੀ ਨਾਲ ਚੰਗੇ ਰਸਤੇ ਪਾ ਰਹੇ ਨੇ ਅੱਜ ਵੀ ਇਹ ਸਮਾਗਮ ਰਾਹੀਂ ਨਜਾਣੇ ਕਿੰਨੀਆਂ ਹੀ ਜੜੀਆਂ ਰੂਹਾਂ ਨੇ ਉਹ ਰੱਬ ਦੇ ਨਾਲ ਜੁੜਨ ਗਈਆਂ ਚੰਗੇ ਰਸਤੇ ਤੁਰਨ ਗਈਆਂ ਕਈਆਂ ਦੇ ਮਾਵਾ ਨੂੰ ਜੜੀ ਉਹ ਕਲੇਜੇ ਨੂੰ ਠੰਡ ਪਏਗੀ ਕਿ ਸਾਡੇ ਬੱਚੇ ਚੰਗੇ ਰਸਤੇ ਤੁਰ ਰਹੇ ਨੇ ਚੰਗੀ ਸੰਗਤ ਵਿੱਚ ਬੈਠ ਖਲੋ ਰਹੇ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਹਮੇਸ਼ਾ ਕੀਰਤ ਕਰੋ ਨਾਮ ਜਪੋ ਵੰਡ ਛਕੰਦਾ ਹੌਂਕਾ ਦਿੱਤਾ ਤੇ ਅੱਜ ਵੀ ਜਿਹੜੀ ਲੰਗਰ ਦੀ ਪ੍ਰਥਾ ਉਹਨਾਂ ਨੇ ਸ਼ੁਰੂ ਕੀਤੀ ਸੀ ਅੱਜ ਵੀ ਅਸੀਂ ਉਹਦਾ ਮਾਣ ਪ੍ਰਾਪਤ ਕਰ ਰਹੇ ਹਾਂ ਜਿੱਥੇ ਵੀ ਤੁਸੀਂ ਪਿਛਲੇ ਦਿਨੀ ਦੇਖਿਆ ਹੋਊਗਾ ਪੰਜਾਬ ਤੇ ਬਹੁਤ ਵੱਡੀ ਆਪਤਾ ਹੜ੍ਹਾਂ ਦੇ ਰੂਪ ਚ ਆਈ ਮਾਝੇ ਦੇ ਹਜ਼ਾਰਾਂ ਪਿੰਡ ਨੇ ਜਿਹੜੇ ਉਹ ਹੜ੍ਹਾਂ ਚ ਪ੍ਰਭਾਵਿਤ ਹੋਏ ਘਰਾਂ ਦਾ ਨੁਕਸਾਨ ਹੋਇਆ ਪਸ਼ੂਆਂ ਦਾ ਡੰਗਰਾਂ ਦਾ ਨੁਕਸਾਨ ਹੋਇਆ ਪਰ ਜਿਹੜੀ ਲੰਗਰ ਦੀ ਪਰਥਾ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਕੋਈ ਵੀ ਜੀ ਇਹੋ ਜਿਹਾ ਨਹੀਂ ਰਿਆ ਜਿਹੜਾ ਭੁੱਖਾ ਰਿਆ ਹੋਵੇ ਮੇਰੇ ਵੀਰ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਹਮੇਸ਼ਾ ਅੱਗੇ ਹੋ ਕੇ ਕੰਮ ਕਰਦੀ ਹੈ ਸਰਕਾਰਾਂ ਨੇ ਕੰਮ ਕਰਨੇ ਨੇ ਸਿਆਸੀ ਪਾਰਟੀਆਂ ਨੇ ਕੰਮ ਕਰਨਾ ਹੀ ਨਹੀਂ ਪਰ ਜਦੋਂ ਤੱਕ ਆਮ ਬੰਦਾ ਆਮ ਯੂਥ ਹੈ ਜਿਹੜਾ ਉਹ ਨਾਲ ਨਹੀਂ ਜੁੜਦਾ ਉਹ ਲੋਕ ਲਹਿਰ ਨਹੀਂ ਬਣਦੀ ਸੋ ਬੜੇ ਵੀਰਾਂ ਨੇ ਉਥੇ ਸੇਵਾ ਕੀਤੀ ਲੰਗਰ ਦੇ ਰੂਪ ਚ ਕੋਈ ਜੀ ਭੁੱਖਾ ਨਹੀਂ ਰਿਹਾ ਖੁਸ਼ੀ ਦੀ ਗੱਲ ਇਹ ਹੈ ਕਿ ਨਾ ਸਿਰਫ ਇਨਸਾਨੀ ਜਾਨ ਦੀ ਕੀਮਤ ਪਤਾ ਲੱਗੀ ਜਾਨਵਰਾਂ ਦੀ ਜਾਨ ਦੀ ਵੀ ਕੀਮਤ ਦੀ ਬਹੁਤ ਅਹਿਸਾਸ ਹੋਇਆ ਉਹਨਾਂ ਨੂੰ ਉਹਨਾਂ ਨੇ ਹਰ ਪਸ਼ੂਲੀ ਚਾਰਾ ਅਚਾਰ ਜੋ ਵੀ ਦਵਾਈਆਂ ਦੀ ਲੋੜ ਹੋਵੇ ਮੱਛਰਦਾਨੀਆਂ ਦੀ ਲੋੜ ਹੋਵੇ ਹਰ ਚੀਜ਼ ਮੁਹੱਈਆ ਕਰਾਈ ਸੋ ਇਹ ਸਾਡੀ ਕੌਮ ਹੈ ਬੜੇ ਦੂਰ ਦੂਰ ਤੱਕ ਚਰਚੇ ਹੁੰਦੇ ਨੇ ਸਾਡੀ ਕੌਮ ਦੇ ਕਿ ਜਿੱਥੇ ਵੀ ਕੋਈ ਆਪਦਾ ਆਵੇ ਸਾਡੀ ਕੌਮ ਹਮੇਸ਼ਾ ਪਹਿਲੇ ਨੰਬਰ ਤੇ ਖੜਦੀ ਹੈ ਸੇਵਾ 'ਚ ਹੁਣ ਤਾਂ ਸਾਡੇ ਆਪਣਿਆਂ ਤੇ ਪੀੜ ਪਈ ਹੈ ਸਾਨੂੰ ਚਾਹੀਦਾ ਹੈ ਕਿ ਅਸੀਂ ਵੱਧ ਚੜ ਕੇ ਸੇਵਾ ਕਰੀਏ ਕੋਈ ਵੀ ਜਿਹਨੂੰ ਕਿਸੇ ਵੀ ਪਰਿਵਾਰ ਨੂੰ ਕਿਸੇ ਚੀਜ਼ ਦੀ ਲੋੜ ਹੈ ਆਪਾਂ ਮਹਈਆ ਕਰਾਈਏ ਦਸਵੰਦ ਦੀ ਸੇਵਾ ਸਾਨੂੰ ਗੁਰੂ ਮਹਾਰਾਜ ਨੇ ਬਖਸ਼ੀ ਹੈ ਜੇ ਆਪਾਂ ਦਸਵੰਦ ਹੀ ਕੱਢ ਕੇ ਸੇਵਾ ਕਰੀਏ ਮੈਨੂੰ ਲੱਗਦਾ ਕਈ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਪੂਰਾ ਹੋ ਸਕਦਾ ਹੈ ਉਹਨਾਂ ਦਾ ਜਿਹੜੀ ਜ਼ਿੰਦਗੀ ਹੈ ਉਹ ਦੁਬਾਰਾ ਲਈ ਤੇ ਆ ਸਕਦੀ ਹੈ ਕਿਉਂਕਿ ਉਹ ਤਾਂ ਉਜੜ ਗਏ ਸੋ ਪੰਜਾਬ ਕਈ ਵਾਰ ਉਜੜਿਆ ਕਈ ਵਾਰ ਵਸਿਆ ਕੋਈ ਵੀ ਆਪ ਦਾ ਆਏ ਸਾਨੂੰ ਪੂਰਾ ਹੌਸਲਾ ਹੁੰਦਾ ਕਿ ਅਸੀਂ ਇਸ ਮਾਰਚੋਂ ਵੀ ਹੌਸਲੇ ਨਾਲ ਬਾਹਰ ਨਿਕਲਾਂਗੇ ਕਿਉਂਕਿ ਸਾਡੇ ਭੈਣ ਭਰਾਵਾਂ ਦਾ ਸਾਡੇ ਸਮਾਜ ਦਾ ਸਾਥ ਬਹੁਤ ਕੋਈ ਵੀ ਤੁਸੀਂ ਦੇਖ ਲਓ ਕੋਈ ਕਲਾਕਾਰ ਹੋਵੇ ਕੋਈ ਸਮਾਜ ਸੇਵੀ ਹੋਵੇ ਵੱਡੀਆਂ ਸੰਪਰਦਾਵਾਂ ਹੋਣ ਹਰ ਬੰਦਾ ਅੱਗੇ ਹੋ ਕੇ ਇਸ ਵਾਰ ਸੇਵਾ ਕਰ ਰਿਹਾ ਸੀ ਸੋ ਇਹ ਸਾਡੀ ਕੌਮ ਐ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਇਹੋ ਜੀ ਕੌਮ ਚ ਪੈਦਾ ਹੋਏ ਆ ਸਾਡਾ ਜਿਹੜਾ ਇਤਿਹਾਸ ਹੈ ਉਹ ਤਾਂ ਹਮੇਸ਼ਾ ਹੀ ਤੁਸੀਂ ਦੇਖਿਆ ਹੋਊਗਾ ਸੁਣਿਆ ਹੋਊਗਾ ਪੜ੍ਹਿਆ ਹੋਊਗਾ ਕਿ ਕੁਰਬਾਨੀਆਂ ਦਾ ਇਤਿਹਾਸ ਰਿਹਾ ਸਾਡਾ ਜਿੰਨੀਆਂ ਕੁਰਬਾਨੀਆਂ ਆਪਣੀ ਕੌਮ 'ਚ ਹੋਈਆਂ ਨੇ ਅੱਜ ਤੱਕ ਇਤਿਹਾਸ 'ਚ ਕੋਈ ਕੌਮ ਦਾ ਇਹ ਜਿਹਾ ਇਤਿਹਾਸ ਨਹੀਂ ਰਿਹਾ ਸੋ ਮੈਂ ਹਮੇਸ਼ਾ ਮਾਵਾਂ ਨੂੰ ਭੈਣਾਂ ਨੂੰ ਬੇਨਤੀ ਕਰਦੀ ਆ ਕਿ ਹਮੇਸ਼ਾ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਦੱਸਿਓ ਜਾਣੂ ਕਰਾਇਓ ਉਹਨਾਂ ਨੂੰ ਪੜ੍ਹਾਓ ਲਿਖਾਓ ਉਹਨਾਂ ਨੂੰ ਗੁਰੂ ਵਾਲੇ ਬਣਾਓ ਜਿੰਨਾ ਹੋ ਸਕਦਾ। ਸੋ ਅੱਜ ਮੈਨੂੰ ਪਰਸਨਲ ਤੌਰ ਤੇ ਬਹੁਤ ਖੁਸ਼ੀ ਮਹਿਸੂਸ ਹੋਈ ਆ ਤੁਹਾਡੇ ਸਾਰੇ ਨਗਰ ਦੇ ਵਾਸੀਆਂ ਦੇ ਦਰਸ਼ਨ ਕਰਕੇ ਜਿੰਨੀਆਂ ਵੀ ਮੇਰੇ ਅੱਗੇ ਮੰਗਾਂ ਨਗਰ ਦੇ ਪੰਚਾਇਤ ਨੇ ਮੁੱਖ ਸੇਵਾਦਾਰਾਂ ਨੇ ਦਸੀਆਂ ਨੇ ਬਾਬਾ ਜੀ ਨੇ ਜਾਣੂ ਕਰਾਈਆਂ ਨੇ ਮੈਂ ਜ਼ਰੂਰ ਉਹਨਾਂ ਨੂੰ ਧਿਆਨ ਚ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਜਾਣੂ ਕਰਾਉਂਗੀ ਤੇ ਮੈਂ ਆਸ ਕਰਦੀ ਆ ਕਿ ਜਲਦ ਤੋਂ ਜਲਦ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ। ਤੇ ਜਿਹੜੀ ਸਾਡੇ ਲੇਖੇ ਮਹਾਰਾਜ ਨੇ ਸੇਵਾ ਲਈ ਹੈ ਅਸੀਂ ਇਸੇ ਤਰੀਕੇ ਨਾਲ ਇਹ ਸੇਵਾ ਨੂੰ ਨਿਭਾਉਂਦੇ ਰਹੀਏ ਜੇ ਭੁੱਲਾ ਚੁੱਕਾ ਹੋ ਜਾਣ ਮਾਲਕ ਬਖਸ਼ਣਹਾਰ ਨੇ ਬਖਸ਼ ਵੀ ਲੈਣ ਤੇ ਚੰਗੇ ਰਸਤੇ ਪਾਉਣ ਦੀ ਹਮੇਸ਼ਾ ਸਾਨੂੰ ਸਮੱਤ ਬਖਸ਼ਣ ਤੁਸੀਂ ਕੱਲ ਪਰਸੋ ਸੁਣਿਆ ਵੀ ਹੋਊਗਾ ਕਿ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੈ ਕਿ ਜਿਹੜਾ ਇਸ ਵਾਰ 350ਵਾਂ ਸ਼ਹੀਦੀ ਦਿਵਸ ਗੁਰਤੇਗ ਬਹਾਦਰ ਸਾਹਿਬ ਜੀ ਦਾ ਆ ਰਿਹਾ ਉਹਨੂੰ ਵੀ ਸ਼ਰਧਾ ਨਾਲ ਤੇ ਸਤਕਾਰ ਨਾਲ ਮਨਾਉਣ ਦਾ ਫੈਸਲਾ ਕੀਤਾ ਹੈ ਕੋਈ ਵੀ ਕਮੀ ਨਹੀਂ ਰਹੂਗੀ ਜਿਹੜੇ ਵੀ ਪਿੰਡ 'ਚ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਕਿਉਂਕਿ ਉਹ ਪਟਿਆਲੇ ਦੇ ਏਰੀਆ 'ਚ ਬਹੁਤ ਵਿਚਰਦੇ ਰਹੇ ਨੇ ਮੈਨੂੰ ਲੱਗਦਾ ਦੂਜਾ ਚੌਥਾ ਪਿੰਡ ਹਰ ਪਿੰਡ 'ਚ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰੂ ਘਰ ਬਣੇ ਹੋਏ ਨੇ ਸੋ ਹਰ ਜਗ੍ਹਾ ਤੇ ਕੀਰਤਨ ਦੇ ਸਮਾਗਮ ਰੱਖੇ ਜਾਣਗੇ ਖਾਸ ਤੌਰ ਤੇ ਜਿਹੜੀ ਸੰਗਤ ਦਾ ਆਉਣ ਦਾ ਜਾਣ ਦਾ ਪ੍ਰਬੰਧ ਕੀਤਾ ਜਾਊਗਾ ਜਿਹੜਾ ਕੋਈ ਵੀ ਸੰਗਤ ਨੂੰ ਦਿੱਕਤ ਨਾ ਆਵੇ ਸੋ ਮੈਂ ਧੰਨਵਾਦ ਕਰਦੀ ਆ ਇਸ ਲਈ ਵੀ ਪੰਜਾਬ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਸੰਗਤ ਦੀ ਜਿਹੜੀ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਬਹੁਤ ਵਧੀਆ ਤੇ ਚੰਗਾ ਫੈਸਲਾ ਲਿਆ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਮੈਨੀਆਂ ਕੋ ਬੇਨਤੀਆਂ ਕਬੂਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ